ਬੈਸ ਕਰਕੇ ਸਰਪੰਚ ਮੈਂਬਰਾਂ ਨੇ ਟਾ ਹੈ ਅੱਛਾ ਹਾਂ ਕਾਦੀ ਬੈਸ ਹੈ ਹੈ ਕਾਦੀ ਬੈਸ ਹੈ ਜੀ ਬਸ ਮੂੰਹ ਹੀ ਬਸ ਲੋਕਾਂ ਸੇ ਦੀ ਬੈਸ ਨਹੀਂ ਲੜਾਈ ਹੋ ਗਈ ਸਾਡੀ ਯੂਨਿਟ ਡੀਪੀਓ ਕਮਿਟੀ ਦਾਤੀ ਕੇ ਜਿਲ੍ਹੇ ਅਸੂ ਨਿਕਲਣਾ ਥੋੜਾ ਪਰਲੇ ਉਹ ਆਪਣੇ ਹੱਕ ਚ ਹੋ ਗਿਆ ਸੀ ਇਹਨਾਂ ਕੋਲੋਂ ਫਸੀ ਵੀ ਆਪਣਾ ਕੰਮ ਜਾਂ ਲੈਣਾ ਜੀ ਜੇ ਕਹਿੰਦੇ ਇਹ ਫੈਸਲਾ ਹੋ ਗਿਆ ਹੈ ਵੀ ਐਕਟਰ ਦੀ ਦਾਜ ਕੋਰਪੋਰੈਂਟ ਜਾਰੀ ਹੋ ਗਈ ਉਹ ਭਵਾਨ ਤੇ ਕਰਤੇ ਕੋਈ ਮੇਰੇ ਸਾਡੇ ਦੋਹਾਂ ਜਣਾਂ ਦੇ ਪਰਚਾ ਹੋਇਆ ਜੋ ਮਰਜੀ ਹੈ ਮੇਰਾ ਇੱਕ ਮਕਾਨ ਢਾ ਦਿਓ ਤੁਹਾਨੂੰ ਕੋਈ ਕੋਈ ਕੁਝ ਨਹੀਂ ਕਹਿੰਦਾ ਹੈਗਾ ਇਹਕਾਉ ਨੂੰ ਪੁੱਛਿਆ ਕਿ ਕਰਦੇ ਸਰਪੰਚ ਸਾਹਿਬ ਹੀ ਹੈ ਗੱਲਾਂ ਉਹ ਗੱਲ ਕਿਤੇ ਨਜ਼ਰ ਨਹੀਂ ਆਈ ਬਠੇ ਸਾਰਾ ਪਿੰਡ ਹੀ ਖੋਸ਼ ਆ ਸਾਰਿਆਂ ਲੱਡੂ ਤੁਹਾਨੂੰ ਪਾਏ ਆ ਮੈਨੂੰ ਵੀ ਆ ਕੇ ਪੁੱਛਿਆ ਇਹਨਾਂ ਨੇ ਤੇ 48 ਸਾਲ ਹੋ ਗਈ ਇਹਨੂੰ ਘਰ ਪਾਈ ਨੂੰ ਜੀ ਪਹਿਲਾਂ ਤਾਂ ਪਹਿਲਾਂ ਵੀ ਪੰਚਾਇਤਾਂ ਬਣਦੀਆਂ ਸੀ ਜੀ ਪਹਿਲਾਂ ਦੀ ਪੰਚਾਇਤਾਂ ਨੇ ਤਾਂ ਕਿਸੇ ਨੇ ਢਵਾਇਆ ਨਹੀਂ ਜੀ अच्छा आज ਇਹਨਾਂ ਨਾਲ ਕੋਈ ਵੇਚਦਾ ਨਹੀਂ ਕੋਈ ਨਹੀਂ ਕੋਈ ਅਸੀਂ ਜਮਾ ਨਹੀਂ ਵੇਚਦਾ ਜਮਾ ਨਹੀਂ ਮੈਂਦੇ ਜੀ ਜਿਹੜੀ ਵਿਅਕਤੀ ਸੀ ਉਹਨਾਂ ਦੇ ਖਿਲਾਫ ਜਿਹੜੀ ਪੰਚਾਇਤੀ ਜਮੀਨ ਹੈ ಗ್ರಾಮ ਪੰਚਾਇਤ ਨਰੇਂਦਰਪੁਰਾ ਨੇ ਤਹਿਸੀਲ ਮਾਨਸਾ ਤੇ ਜ਼ਿਲ੍ਹਾ ਮਾਨਸਾ ਦੇ ਪਿੰਡ ਨਰੇਂਦਰਪੁਰਾ ਇਹੀ ਬੇਨਤੀ ਆ ਜੀ ਵੀ ਸਾਡੇ ਘਰ ਦਾ ਵੀ ਸਾਡੇ ਗਰੀਬਾਂ ਦਾ ਘਰ ਤਾਂ ਹੈਗਾ ਜੀ ਅਸੀਂ ਸਾਡੇ ਪਿੰਡ ਚ ਪੁੱਛਿਆ ਜੀ ਪਿੰਡ ਨਸ਼ਾ ਵੇਚਦਾ ਹੈ ਕਿ ਮੇਰੇ ਤੇ ਪਰਚਾ ਹੋਇਆ ਦੇਖੋ ਹਾਂਜੀ ਪਰਚੇ ਹੋਏ ਵੀ ਕਿ ਨਾਮ ਦਾ ਮੇਰਾ ਮਨ ਸੁਖਵਿੰਦਰ ਹੈ ਜੀ ਸੁਖਵਿੰਦਰ ਕੀ ਤੁਹਾਡੇ ਘਰ ਤੇ ਹੋਈ ਹੈ ਕਾਰਵਾਈ ਹਾਂਜੀ ਸਾਡੇ ਘਰ ਤੇ ਹੋਈ ਹੈ ਇਹ ਕੀ ਕਹੋਗੇ ਇਹ ਜੀ ਸਾਡੇ ਘਰ ਤੇ ਕੋਈ ਮੇਰੇ ਸਾਡੇ ਦੋਹਾਂ ਜਣੇ ਦੇ ਪਰਚਾ ਹੋਇਆ ਜੋ ਮਰਜ਼ੀ ਮੇਰਾ ਇੱਕ ਮਕਾਨ ਢਾ ਦਿਓ ਤੁਹਾਨੂੰ ਕੋਈ ਕੋਈ ਕੁਝ ਨਹੀਂ ਕਹਿੰਦਾ ਹੈਗਾ ਹੈ ਇਹ ਜੀ ਸਾਡਾ ਇਹ ਨਾਲ ਕਰਕੇ ਬੈਸ ਕਰਕੇ ਸਰਪੰਚ ਮੈਂਬਰਾਂ ਨੇ ਢਾ ਹੈ है। है? अच्छा कादी पैसे है हैं कादी पैसे जी बसू ही बसू लता से लड़ाई होगी साडी भी नाजायज कब द हां जी यही ਛਡਾਉਂਦੇ ਆ 48 ਸਾਲ ਹੋ ਗਈ ਇਹਨੂੰ ਘਰ ਪਾਇ ਨੂੰ ਜੀ ਪਹਿਲਾਂ ਦਾ ਪਹਿਲਾਂ ਵੀ ਪੰਚਾਇਤਾਂ ਬਣ ਗਈਆਂ ਸੀ ਪਹਿਲਾਂ ਵਾਲੀ ਪੰਚਾਇਤ ਨੂੰ ਤਾਂ ਕਿਸੇ ਨੇ ਢਵਾਇਆ ਨਹੀਂ ਜੀ اچھا ਅੱਜ ਇਹਨਾਂ ਨੂੰ ਛੋਟੇ ਵੇਚਦੇ ਨਹੀਂ ਕੋਈ ਨਹੀਂ ਕੋਈ ਅਸੀਂ ਜਮਾ ਨਹੀਂ ਅਸੀਂ ਜਮਾ ਨਹੀਂ ਮੈਜੇ ਜੀ ਮੇਰੇ ਮੰਮੀ ਡੈਡੀ ਦੇ ਪਰਚਾ ਉਹ ਕਿੱਥੇ ਨੇ ਉਹ ਤਾਂ ਜੀ ਪਾਣੇ ਪ੍ਰੂਣੇ ਕੋਈ ਨਹੀਂ ਜੀ ਉਹਦਾ ਡੱਥ ਹੋ ਗਈ ਅਦੇ ਡੜੀ ਵੀ ਹਾਂ ਇਹ ਸਾਡਾ ਤੀਜੀ ਉਹ ਨਹੀਂ ਵੇਚਦੇ ਉਹ ਤਾਂ ਪਹਿਲਾਂ ਕੋਈ ਨਹੀਂ ਲਾਗਾ ਜੀ ਜਮਾ ਨਹੀਂ ਵੇਚਦੇ ਅੱਗੇ ਕੋਈ ਚਾਹਣਾ ਚਾਹੋਗੇ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ ਕਿ ਸਰਕਾਰ ਨੂੰ ਸਾਡੀ ਇਹ ਸਾਡੀ ਇਹ ਬੇਨਤੀ ਹੈ ਜੀ ਵੀ ਸਾਡਾ ਕਰਟਾ ਹੈ ਜੀ ਸਾਡੇ ਗਰੀਬਾਂ ਦਾ ਕਰਟਾ ਹੈਗਾ ਜੀ ਅਸੀਂ ਸਾਡੇ ਪਿੰਡ ਚੋਂ ਪੁੱਛਿਆ ਜੀ ਪਿੰਡ ਨਸ਼ਾ ਵੇਚਦਾ ਹੈ ਤੇ ਮੇਰੇ ਤੇ ਪਰਚਾ ਹੋਵੇ ਮੇਰੇ ਘਰ ਇਹਦਾ ਬੰਟੀ ਲੱਡੂ ਬੰਟੀ ਜਾਂਦੇ ਜਦੋਂ ਮਨਾਇਆ ਜੀ ਇਹਨਾਂ ਨੇ ਇਹਦਾ ਸਾਡਾ ਕਰਟਾ ਹੈ ਵੀ ਪਹਿਲਾਂ ਸਾਡਾ ਭਰਾਡਾ ਟੋਹਾਇਆ ਜੀ ਸਾਰੇ ਦੁਨੀਆ ਨੂੰ ਅਮਨਾ ਚੈਨ ਹੋ ਗਈ ਹੋਣਾ ਇਹ ਪੰਜ ਘਰ ਹੋਰ ਵੀ ਨੇ ਉਹ ਵੀ ਢਾਉਣੇ ਆ ਕਹਿੰਦੇ ਉਹ ਤਾਂ ਜੀ ਢਾਈ ਜਾਂਦੇ ਸਾਡੇ ਘਰ ਦੇ ਲੱਡੂ ਜ਼ਰੂਰ ਵੰਡੇ ਨੇ ਇਹਨਾਂ ਨੇ ਮੈਨੂੰ ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਜੁੱਧ ਨਸ਼ਾ ਵਿਰੋਧ ਜਿਹੜਾ ਜਿਹੜੇ ਕਹਿ ਸਾਰੀ ਅਸੀਂ ਵਚਨਬੱਧਾਂ ਕਾਰਵਾਈ ਕਰਨ ਨੂੰ ਤੁਸੀਂ ਵੇਖਿਆ ਕਿੰਨਾ ਲੋਕ ਖੁਸ਼ ਹੋਏ ਆ ਪਿੰਡ ਦਾ ਸਾਰੇ ਜੇ ਪਿੰਡ ਦੀ ਤੁਸੀਂ ਜਿਹੜਾ ਐਸ.ਡੀ.ਐਮ. ਸਾਹਿਬ ਨੂੰ ਪੁੱਛਿਆ ਕਿ ਇਕੱਲੇ ਸਰਪੰਚ ਸਾਹਿਬ ਦੀ ਐ ਗੱਲ ਆ ਉਹ ਗੱਲ ਕਿਤੇ ਨਜ਼ਰ ਨਹੀਂ ਆਈ ਤੁਹਾਨੂੰ ਵੇਖਣ ਲਈ ਸਾਰਾ ਪਿੰਡ ਹੀ ਖੁਸ਼ ਆ ਸਾਰਿਆਂ ਲੱਡੂ ਤੁਹਾਨੂੰ ਹੀ ਪਾਏ ਆ ਮੈਨੂੰ ਵੀ ਆ ਕੇ ਪੁੱਛਿਆ ਇਹਨਾਂ ਨੇ ਇਹ ਇਹ ਜਿਹੜਾ ਇਹ ਚੀਜ਼ ਜਿਹੜੀ ਰੁਕੇਗੀ ਨਹੀਂ ਕਿਸ ਵੀ ਬੰਦੇ ਦੇ ਜਿੰਨੇ ਵੀ ਕੋਈ ਨਾਜਾਇਜ਼ਤਾ ਜਿਹੜਾ ਕੋ ਕੰਮ ਕਰਦਾ ਹੈ ਜਾਂ ਨਾਜਾਇਜ਼ ਕੋ ਕਬਜ਼ਾ ਕੀਤਾ ਹੈ ਜਿਹੜੀ ਸਰਕਾਰੀ ਲੈਂਡ ਦੇ ਉੱਤੇ ਉਹ ਜਿਹੜਾ ਤੁਸੀਂ ਅੱਜ ਦੇਖਿਆ ਅੱਜ ਨਰਿੰਦਰਪੁਰਾ ਦੀ ਪੰਚਾਇਤ ਨੂੰ ਮੈਂ ਜਿਹੜਾ سارے ਪਿੰਡ ਨੂੰ ਸਾਥ ਦੇਣ ਤੇ ਇਹਨਾਂ ਨੂੰ ਵਧਾਈ ਦੇਣਾ ਜਿਹੜਾ ਇਹਨਾਂ ਨੇ ਆ ਜਿਹੜਾ ਕਬਜ਼ਾ ਜਿਹੜਾ ਛੁਡਵਾਉਣ ਦੇ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਇਹਨਾਂ ਨੇ ਅਪਰੋਚ ਕੀਤਾ ਔਰ ਅਸੀਂ ਇਹਨਾਂ ਦੀ ਜਿਹੜੀ ਮਦਦ ਜਿਹੜੀ ਹੈ ਕਰਕੇ ਔਰ ਜਿਹੜਾ ਪੂਰਾ ਕਾਰਵਾਈ ਜਿਹੜੀ ਆ ਅਮਲ ਚ ਲਿਆਇਆ ਸਰ ਕਿੰਨੇ ਪਰਚੇ ਨੇ ਪਰਿਵਾਰ ਤੇ ਖੁੱਲ ਜੇ ਟੈਂਸ਼ਨ ਦੀ ਗੱਲ ਕਰੀਏ ਉਹ ਇਹ ਤੁਹਾਨੂੰ ਡਿਟੇਲ ਅਸੀਂ ਦੇ ਦੇਵਾਂਗੇ ਐਡੀ ਦੇ ਪਰਚੇ ਹੈਗੇ ਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਔਰ ਬਿਲਕੁਲ ਲੀਗਲ ਰੇ ਦੇ ਨਾਲ ਕਮਿਟੀ ਪੂਰਾ ਜਿਹੜਾ ਪ੍ਰੋਸੈਸ ਜਿਹੜਾ ਵਰਤੇ ਹੋਏ ਜਿਹੜੀ ਕਾਰਵਾਈ ਕੀਤੀ ਹੈ ਇਹ ਵੀ ਨਜਾਇਜ਼ ਜਗਾ ਸੀ ਵੀ ਪੰਚਾਇਤੀ ਵੀ ਰੂਗੀਆਂ ਦੀ ਜਗਾ ਵੀ ਪਈ ਸੀ ਹਨ ਕੀ ਨਾਂ ਸੀਗਾ ਬੰਦੇ ਦਾ ਜਿਹਦੇ ਘਰ ਆਇਆ ਤੇ ਬਲਵਿੰਦਰ ਸਿੰਘ ਹਾਂਜੀ ਬਲਵਿੰਦਰ ਸਿੰਘ ਆਮਰਕੰਦ ਕਿੰਨੇ ਘਰ ਆਏ ਨੇ ਪਿੰਡ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਦੇ ਤਹਿਤ ਹੈਗੇ ਨੇ ਹਾਂਜੀ ਪੰਜ ਘਰ ਨੇ ਹਾਂਜੀ ਇਸ ਕਾਰਵਾਈ ਦੇ ਬਾਰੇ ਖੁਸ਼ ਹੋ ਤੁਸੀਂ ਕੀ ਕਿ ਤੁਹਾਡਾ ਪਿੰਡ ਕਹੇ ਰਿਹਾ ਉਹਦੇ ਬਾਰੇ ਦੱਸੋ ਹਾਂਜੀ ਮਾਨ ਸਰਕਾਰ ਦੇ ਮਿੰਚੇ ਲੋ ਕੀ ਬੋਲਦੇ ਤੁਹਾਨੂੰ ਕੀ ਜਿਸ ਸਰ ਵੀ ਜਿਹਨਾਂ ਨੇ ਨਾ ਨਜਾਇਜ਼ ਜਗ੍ਹਾ ਰੋਕ ਰਖੀ ਹੈਗੀ ਫਿਰ ਹੁਣ ਇਹਨਾਂ ਨੂੰ ਤਾਂ ਹੋਰ ਵੀ ਸਾਡਾ ਹੱਕ ਹੈ ਪਰ ਉਹਨਾਂ ਦਾ ਹੱਕ ਨਹੀਂ ਹੈਗਾ ਇਸ ਜਗ੍ਹਾ ਤੇ 8 ਜਿਹੜੇ ਵੀ ਜਿਨ੍ਹਾਂ ਦੀ ਜ਼ਰੂਰੀਆਂ ਦੀ ਜਗ੍ਹਾ ਉਹਨਾਂ ਨੂੰ ਮਿਲਣੀ ਚਾਹੀਦੀ ਕੋਈ ਨਸ਼ਾ ਨੁਸ਼ਾ ਵੇਚਦੇ ਸੀ ਜੀ ਜਿਹ ਨਸ਼ੇ ਵਾਲੇ ਨੇ ਕਾਰਵਾਈ ਕੀਤੀ ਹਾਂ ਕਾਰਵਾਈ ਨਹੀਂ ਉਹ ਕਹਿੰਦੇ ਸੀ ਤਾਂ ਦੇ ਸ਼ਬੀਦ ਤੇ ਸਾਡੇ ਤੇ ਪਰਚਾ ਦਿਖਾਓ ਕਹਿੰਦੇ ਇੱਕ ਵੀ ਨਹੀਂ ਪਰਚਾ ਹੈ ਸਾਡੇ ਤੇ ਐਸੇ ਜਿਹੜੇ ਮਾਲਕ ਤੋਂ ਕਰਵਾਇਆ ਹੈ ਮਾਲਕ ਪੰਜ ਦੇਖੋ ਜੀ ਪੰਜ ਕਰਨਾ ਹੈ ਹੈਗੇ ਨਹੀਂ ਜਿਹੜੇ ਬੰਦੇ ਤੇ ਕਾਰਵਾਈ ਕੀਤੀ ਹੈ ਉੱਤੇ ਕੋਈ ਪਰਚਾ ਨਹੀਂ ਹੈਗਾ ਇਹਦਾ ਸਵਾਲ ਤੁਸੀਂ ਦੇਖ ਹੈ ਕਿ ਨਹੀਂ ਹੈ ਜੀ ਨਹੀਂ ਹੈ ਧਿਆਨ ਚ ਨਹੀਂ ਛੋਟੇ ਧਿਆਨ ਧਿਆਨ ਚ ਧਿਆਨ ਚ ਨਹੀਂ ਹੈ ਇਹ ਦਰਸ਼ਨ ਸਿੰਘ ਵਗੈਰਾ ਚਾਰ ਪੰਜ ਵਿਅਕਤੀ ਸੀ ਉਹਨਾਂ ਦੇ ਖਿਲਾਫ ਜਿਹੜੀ ਪੰਚਾਇਤੀ ਜ਼ਮੀਨ ਹੈ ਗ੍ਰਾਮ ਪੰਚਾਇਤ ਨਰਿੰਦਰਪੁਰਾ ਵਿੱਚ ਤਹਿਸੀਲ ਮਾਨਸਾ ਤੇ ਜ਼ਿਲ੍ਹਾ ਮਾਨਸਾ ਪਿੰਡ ਨਰਿੰਦਰਪੁਰਾ ਇਹਦੇ ਵਿੱਚ ਦਰਸ਼ਨ ਸਿੰਘ ਵਗੈਰਾ ਕੁਝ ਵਿਅਕਤੀ ਸੀ ਉਹਨਾਂ ਦੇ ਖਿਲਾਫ ਗ੍ਰਾਮ ਪੰਚਾਇਤ ਨੇ ਨਿਆਂਇਕ ਕਾਰਵਾਈ ਸ਼ੁਰੂ ਕਰਨ ਵਾਸਤੇ ਡੀਪੀਓ ਮਾਨਸਾ ਦੀ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਹੋਇਆ ਸੀ ਉਹਦੇ ਫੈਸਲੇ ਦੇ ਤਹਿਤ ਉਹਨਾਂ ਨੇ ਫਿਰ ਕਬਜ਼ਾ ਬਰੰਟ ਜਾਰੀ ਕੀਤਾ ਸੀ ਅੱਜ ਪੰਚਾਇਤ ਵਿਭਾਗ ਵੱਲੋਂ ਉਹ ਕਬਜ਼ਾ ਕਾਰਵਾਈ ਕੀਤੀ ਗਈ ਹੈ ਤੇ ਇਹਦੇ ਵਿੱਚ ਸਾਡੇ ਐਸਪੀ ਸਾਹਿਬ ਡੀਐਸਪੀ ਸਾਹਿਬ ਤੇ ਪੰਚਾਇਤ ਵਿਭਾਗ ਦੇ ਅਫਸਰ ਇਥੇ ਹਾਜ਼ਰ ਨੇ ਇਹ ਕਿ ਜਿਹੜਾ ਵਿਅਕਤੀ ਸੀ ਇਹਨਾਂ ਦੇ ਵਿੱਚੋਂ ਕੁਝ ਵਿਅਕਤੀ ਨਸ਼ੇ ਦੇ ਤੋਪਾਰ ਵਿੱਚ ਸ਼ਾਮਿਲ ਸੀਗੇ ਇਹ ਸਰਕਾਰ ਕੇ ਜਿਵੇਂ ਪੰਜਾਬ ਸਰਕਾਰ ਨੇ ਯੁੱਧ ਚੇੜਿਆ ਹੋਇਆ ਹੈ ਨਸ਼ਿਆਂ ਦੇ ਵਿਰੁੱਧ ਉਹਦੇ ਤਹਿਤ ਜਿਹੜੇ ਉਹਨਾਂ ਨੇ ਨਾਜਾਇਜ਼ ਕਬਜ਼ੇ ਕਰਕੇ ਸਰਕਾਰੀ ਜ਼ਮੀਨਾਂ ਤੇ ਘਰ ਬਣਾਏ ਨੇ ਉਹਨਾਂ ਦੇ ਕਬਜ਼ੇ ਲਏ ਜਾ ਰਹੇ ਨੇ ਵੇ ਕੋਇਨਸਾਈਡ ਹੀ ਕਰ ਗਿਆ ਕਹਿੰਦਾ ਮਤਲਬ ਪੰਚਾਇਤ ਵੀ ਪਾਸ ਵੱਲੋਂ ਵੀ ਕਾਰਵਾਈ ਚੱਲ ਰਹੀ ਸੀ ਇਸ ਵਿੱਚ ਕਿਉਂਕਿ ਨਸ਼ੇ ਨਾਲੋਂ ਦਾ ਪਛੋਕਰੋਂ ਦਾ ਨਸ਼ੇ ਦੇ ਸਮਗਲਰ ਵਾਲਾ ਸੀ ਤੇ ਕਈ ਫੜਦੇ ਵੀ ਦਰਜ ਨੇ ਉਸੇ ਤਹਿਤ ਆ ਜੇ ਕਾਰਵਾਈ ਕੀਤੀ ਗਈ ਹੈ ਜਿਹਦੇ ਵਿੱਚ तकरीबन ਅੱਧਾ ਕਿਲਾ ਜ਼ਮੀਨ ਹੈ ਇਹਦਾ ਕਾਜਾ ਦੇਖੋ ਬਿਲਕੁਲ ਪਲੇਨ ਹੋ ਗਿਆ ਜਿਹੜਾ ਘਰ ਬਣਿਆ ਹੋਣਾ ਸੀ ਢਾਤਾ ਇਹ ਤੋਂ ਹੁਣ ਜਿਹੜੀ ਜ਼ਰਾਮ ਬਚਿਆ ਤਾਂ ਪਿੰਡ ਵੀ ਉਹ ਪ੍ਰੋਪਰਲੀ ਯੂਜ਼ ਕਰੇਗੀ ਲੋਕਾਂ ਦੀ ਭਲਾਈ ਵਾਸਤੇ ਪੇਤ ਪਿੰਡবাসী ਬੜੇ ਖੁਸ਼ ਨੇ ਉਹਨਾਂ ਨੇ ਇਸ ਖੁਸ਼ੀ ਦੇ ਵਿੱਚ ਲੱਡੂ ਵੀ ਵੰਡੇ ਨੇ ਮਤਲਬ ਸਾਰੇ ਲੋਕ ਯਕੀਨ ਨਸ਼ੇ ਵਾਲੇ ਵਿਅਕਤੀਆਂ ਤੋਂ ਤੇ ਆ ਜਿਹੜੇ ਨਜਾਇਜ਼ ਕਬਜ਼ੇ ਕਰਕੇ ਲੋਕਾਂ ਦਾ ਹੱਕ ਖਾਂਦੇ ਨੇ ਉਹ ਤੋਂ ਦੁਖੀ ਨੇ ਹੁਣੇ ਸਾਰੀ ਜ਼ਮੀਨ ਐ ਮਟੂ ਬੜੀ 25 ਬੰਦੇ ਚ ਵੰਡੀ ਜਾਊਗੀ ਇੱਥੇ ਇੱਕ ਕੱਲੇ ਬੰਦੇ ਨੇ ਕੱਲੇ ਇੱਕ ਪਰਿਵਾਰ ਨੇ ਕਬਜ਼ਾ ਕਰ ਰੱਖਿਆ ਸੀ ਸਰ ਪਰਿਵਾਰ ਦਾ ਤਾਂ ਇਹ ਕਹਣਾ ਵੀ ਸਰਪੰਚ ਸਾਡੇ ਜਾਣੋ ਚੁੱਕੇ ਸਾਡੇ ਨਾਮ ਤੇ 30000 ਦਾ ਪਰਚਾ ਕਹਿੰਦੇ ਸਾਡੇ ਤੇ ਨਸ਼ੇ ਦਾ ਕੋਈ ਵੀ ਨਹੀਂ ਸਾਡੀ ਫੈਮਲੀ ਤੇ ਸਾਡੇ ਤੇ ਨਸ਼ੇ ਦਾ ਪਰਚਾ ਹਟਾ ਵੀ ਨਹੀਂ ਕੰਮ ਕਰਦਾ ਨਸ਼ੇ ਵਾਲੀ ਇਹਦੇ ਵਿੱਚ ਵੈਸੇ ਮੈਂ ਤੁਹਾਨੂੰ ਦੱਸ ਰਿਹਾ ਹੂੰ ਇਨਸਾਈਡ ਕਰ ਗਿਆ ਜਿਹੜੀ ਪੁਲਿਸ ਦੀ ਐਕਟੀਵਿਟੀ ਹੈ ਜਾਂ ਕਾਰਵਾਈ ਹੈ ਆਦਰਵਾਈ ਜਿਹੜੀ ਜਗਾ ਦੀ ਨਿਸ਼ਾਨਦੇਹੀ ਹੋ ਸਰ ਹੋਰ ਵੀ ਘਰ ਆਏ ਨੇ ਪ੍ਰੋਪਰਟਿ ਡਿਊਸ ਹੋਇਆ ਵੀ ਗ੍ਰਾਮ ਪੰਚਾਇਤ ਦੀ ਮਾਲਕੀ ਜ਼ਮੀਨ ਸੀ ਪ੍ਰੋਪਰ ਕੋਰਟ ਕੋਰਟ ਚ ਕੇਸ ਚੱਲ ਹੈ ਡੀਡੀਪੀ ਸਾਹਿਬ ਦੀ ਕੋਰਟ ਚ ਉਹਨਾਂ ਨੂੰ ਪ੍ਰੋਪਰ ਸੁਣਵਾਈ ਦਾ ਮੌਕਾ ਦਿੱਤਾ ਗਿਆ ਇਸ ਤੋਂ ਬਾਅਦ ਮਤਲਬ ਕਬਜ਼ਾ ਬਰੰਟ ਜਾਰੀ ਸਰ ਪਰਿਵਾਰ ਦਾ ਕਹਿਣਾ ਹੈ ਜੀ 15 ਘਰ ਹੋਰ ਆਏ ਸੀ ਉਹਨਾਂ ਨੂੰ ਕਿਉਂ ਨਹੀਂ ਢਾਇਆ ਗਿਆ ਫਿਰ ਕਿਉਂ ਰੰਜਿਸ਼ ਰੱਖੀ ਜਾ ਰਹੀ ਹੈ ਇਹ ਗੱਲ ਕਿ ਚੱਲ ਰਹਿ ਹੈ ਇਹ ਕਾਰਵਾਈ ਵੈਸੇ ਬੰਦ ਨਹੀਂ ਹੋਈ ਪਹਿਲਾਂ ਵੀ 4-5 ਜਗ੍ਹਾ ਤੇ ਕਾਰਵਾਈ ਹੋ ਚੁੱਕੀ ਜੇ ਇਸ ਪਿੰਡ ਦੇ ਵਿੱਚ ਹੋਰ ਰਹਿੰਦੀ ਹੈ ਐਕਚੁਅਲੀ ਕੇਸ ਤੋਂ ਕੇਸ ਚੱਲਦਾ ਹੁੰਦਾ ਇਹ ਤਿੰਨ ਕਨਾਲ 16 ਮਰਲੇ ਦਾ ਕੇਸ ਸੀ ਇਹਦਾ ਫੈਸਲਾ ਹੋ ਚੁੱਕਾ ਹੈ ਉਹਦਾ ਅਜੇ ਕੇਸ ਹੋ ਸਕਦਾ ਪੈਂਡਿੰਗ ਹੋਵੇ ਉਹਨਾਂ ਨੇ ਕਿਹਾ ਵੀ 6 ਤਰੀਕ ਹੈ ਅਗਲੀ ਕੇਸ ਆਪਾਂ ਅੰਡਰਸਟੂਡ ਹੈ ਜਦੋਂ ਉਹਨਾਂ ਦਾ ਕਬਜ਼ਾ ਪ੍ਰਿੰਟ جاری ਹੋਗਾ ਤਾਂ ਉੱਥੇ ਵੀ ਕਾਰਵਾਈ ਹੋਏਗੀ ਹਾਂਜੀ ਕੀ ਕਾਰਵਾਈ ਹੋਈ ਹੈ ਕੀ ਹੈਗਾ ਸਾਰਾ ਇਹਨਾਂ ਦਾ ਮਨਜੋਗ ਡੀਡੀਪੀਓ ਕਲੈਕਟੀਵੀ ਦੱਸ ਜੀ ਕੇਸ ਚੱਲਿਆ ਸੀ ਤਿੰਨ ਕਨਾਲ 16 ਮਰਲੇ ਉਹ ਆਪਣੇ ਹੱਕ ਤੇ ਹੋ ਗਿਆ ਸੀ ਉਹਨਾਂ ਵੱਲੋਂ ਹੋਸੀ ਵੀ ਆਪਣਾ ਕਬਜ਼ਾ ਲੈਣਾ ਉਹ ਦਿੱਤਾ ਇਹ ਤਾਂ ਬਕਵਾਸ ਹੈ ਸਰਕਾਰ ਦੀ ਮਹਿਮ ਚੱਲ ਰਹੀ ਹੈ ਇਹ ਨਜਾਇਜ਼ ਕਬਜ਼ਾ ਛਡਵਾਇਆ ਗਿਆ